ਮਾਪਿਆਂ ਦਾ ਪੁੱਤ ਫੌਜ ਵਿੱਚ ਸੇਵਾਵਾਂ ਦੇ ਰਿਹਾ ਸੀ ਸ਼੍ਰੀਨਗਰ ਵਿੱਚ ਡਿਊਟੀ ਕਰ ਰਿਹਾ ਸੀ ਇਸੇ ਦੌਰਾਨ ਘਰ ਪਰਿਵਾਰ ਨੂੰ ਮਿਲਣ ਆਇਆ ਤਾਂ ਹਾਦਸੇ ਦਾ ਸ਼ਿਕਾਰ ਹੋ ਗਿਆ ਜਿਸ ਦੌਰਾਨ ਫੌਜੀ ਜਵਾਨ ਦੀ ਮੌਤ ਹੋ ਗਈ ਮੇਰੇ ਤੱਕ ਜਵਾਨ ਦੇ ਪਿਤਾ ਮੁਤਾਬਕ ਉਹਨਾਂ ਦਾ ਬੇਟਾ 5 ਸਾਲ ਪਹਿਲਾਂ ਹੀ ਫੌਜ ਵਿੱਚ ਭਰਤੀ ਹੋਇਆ ਸੀ ਤੇ ਛੁੱਟੀ ਤੇ ਆਇਆ ਸੀ ਉਸ ਦੇ ਵਿਆਹ ਦੀਆਂ ਚਰਚਾਵਾਂ ਹੋ ਰਹੀਆਂ ਸਨ ਇੱਚ ਵਿੱਚ ਹਾਦਸਾ ਹੋਇਆ ਸੜਕ ਹਾਸਾ ਹੋਇਆ ਸੜਕ ਹਾਸੇ ਨੇ ਉਹਨਾਂ ਦੇ ਬੇਡੇ ਨੂੰ ਹਮੇਸ਼ਾ ਦੀ ਹਨਤ ਉਹ ਵੀ ਕਰ ਦਿੱਤਾ ਸੁਭਿਸ਼ ਰਮੇਸ਼ਰ ਕੁਲਰ ਸਰਵਨ ਸਿੰਘ ਮਾਨਤਿੰਦ ਦਰੰਗਲਾ ਤੋਂ 15 ਪੰਜਾਬ ਤੋਂ ਪੈਨਸ਼ਨ ਆਇਆ ਹੋਇਆ ਹੈ। ਇਹ ਘਟਨਾ ਇਦਾਂ ਹੈ ਸਾਡਾ ਜਵਾਨ ਜੀਗਾ ਸੁਪਾਈ ਲਖਵਿੰਦਰ ਸਿੰਘ ਸਿਲਪਾਡਾ ਕਮਾ ਤੋਂ ਇਹ 15 ਪੰਜਾਬ ਦਾ ਸੀਗਾ origianally ਔਰ 7 RR ਦੇ ਵਿੱਚ ਪੋਸਟਡ ਸੀਗਾ ਅੱਜਕੱਲ ਜਿਹੜੀ ਹੈ ਹਾਈ ਆਰਟੀ ਦੇ ਵਿੱਚ ਸਿਮ ਲਗਰ ਵਾਲੇ ਏਰੀਆ ਦੇ ਵਿੱਚ ਕਿਤੇ ਪੋਸਟਡ ਉੱਥੋਂ ਹੀ ਜਵਾਨ ਆਪਣਾ ਪੂਰਾ ਸਾਲ 2 ਸਾਲ ਦਾ ਲਾ ਕੇ ਤੇ ਵਾਪਸ ਪੋਸਟਿੰਗ ਆਪਣੀ ਪਲਟਨ 15 ਪੰਜਾਬ ਨੂੰ ਜਾ ਰਿਹਾ ਸੀਗਾ। ਉਹ ਕੋਈ 2 ਦਿਨ ਪਹਿਲਾਂ ਹੀ ਕਰਪੋਸਦੇ ਕਿ ਬਾਈਕ ਜੀ ਨੂੰ ਹੈਉਦੇ ਆ ਉਹ ਬਾਈਕ ਜੀ ਨੂੰ ਕਿਸੇ ਕੰਮ ਵਾਸਤੇ ਸਕੂਟੀ ਦੇ ਉੱਤੇ ਤੋਂ ਨਿਕਲੇ ਆ ਉਹਦੇ ਬਾਅਦ ਤੱਕ ਖ਼ਬਰ ਹੀ ਪਹੁੰਚਦੀ ਹੈ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਇੱਥੇ ਰੋਡ ਦੇ ਉੱਤੇ ਵੀ ਉਹ ਗੱਲ ਹੁਣ ਤੱਕ ਸੁਣਨ ਦੇ ਵਿੱਚ ਆਇਆ ਹੈ ਕਿ ਰੋਡ ਦੇ ਉੱਤੇ ਜਿਹੜੇ ਦਾ ਸਾਈਨ ਰੋਡ ਸਾਈਨ ਜਿਹੜੇ ਹੁੰਦੇ ਆ ਜਦੋਂ ਪੋਲ ਵਗੈਰਾ ਉਹਦੇ ਜੇ ਕਿਤੇ ਇਹਨਾਂ ਦੀ ਸਕੂਟੀ ਜੜੀ ਹੋ ਗਈ ਉਪੇਣਾ ਨੂੰ ਲੋਕਲ ਜਿਹੜੇ ਲੋਕ ਸੀਗੇ ਉਹਨਾਂ ਨੇ ਚੁੱਕ ਕੇ ਤੇ ਕੋਸਤੂ ਥੜਿਆ ਗੁਰਦਸਤ ਸਿਵਲੋਸ ਗੁਰੂ ਜੀ ਦਾ ਉਹਨਾਂ ਨੇ ਅੱਗੇ ਰੈਫਰ ਕਰਤਾ ਦੋ ਸੀਗੇ ਉੱਥੇ ਤਕਰੀਬਨ ਇੱਕ ਰਾਤ ਤੇ ਇੱਕ ਦਿਨ ਰਏ ਜੀ ਪੇਣਾ ਦੀ ਕੱਲ ਸ਼ਾਮੀ ਜਿਹੜਾ ਇਹਨਾਂ ਨੂੰ ਦੇਖੋ ਵੀ ਕਿ ਮੈਂ ਕਹਿੰਦਾ ਸੀ ਕਿ ਮੈਰਿਜ ਸੀ ਮੈਂ ਇਹ ਦੋ ਭਰਾ ਤੇ ਇੱਕ ਭੈਣ ਸੀਗੀ ਵੱਡੇ ਬ੍ਰਦਰ ਦੀ ਵੀ ਮੈਰਿਜ ਹੋ ਚੁੱਕੀ ਆ ਔਰ ਸਿਸਟਰ ਦੀ ਵੀ ਮੈਰਿਜ ਹੋ ਰਹੀ ਸੀ ਇਹਨਾਂ ਦੀ ਸ਼ਾਦੀ ਇਹ ਫੋਨ ਵਾਲੀ ਸੀ। ਇਹਨਾਂ ਦੇ ਫਾਦਰ ਸਾਹਿਬ ਵੀ ਪੰਜਾਬ ਰੈਜiment ਦੇ ਵਿੱਚੋਂ ਸਈ ਪੰਜਾਬ ਤੋਂ ਪੈਨਸ਼ਨ ਆਏ ਨੇ। ਸੌਲਡਰ ਸਰੂਪ ਸਿੰਘ ਜੀ ਪਤਰਾ 19 ਸਾਲ ਦੀ ਸੇਵਾ ਕਰਕੇ ਪੈਨਸ਼ਨ ਆਏ ਨੇ। ਸਚਕਾਰ ਅੱਜ ਮਰੇ ਨੇ। ਹੁਣੇ ਹੀ ਕੁਛ ਦਿਨ ਪਹਿਲਾਂ ਫੋਨ ਆਇਆ ਸੀਗਾ ਕਿ ਉਹਨਾਂ ਜੀ ਸੌਲਡਰ ਲਖਿੰਦਰ ਸਿੰਘ ਜੀ ਜਿਹੜੀ ਦੇ ਦਾ ਪੋਸਟਮਾਰਟਮ ਹੋ ਗਿਆ। ਉਹ ਆਰਮੀ ਦੀ ਗਾਰਡ ਦੇ ਨਾਲ ਜਿਹੜਾ ਕੁਝ ਮਿੰਟਾਂ ਵਿੱਚ ਹੀ ਉਹ ਪਿੰਡ ਪਹੁੰਚਣ ਵਾਲੇ। ਉਦੇ ਤੋਂ ਬਾਅਦ ਉਹਨਾਂ ਦਾ ਸਰਚ ਕਰਕੇ ਡਾਊ ਕੀਤਾ ਜਾਏਗਾ ਮਾਪਿਆਂ ਦਾ ਪੁੱਤ ਫੌਜ ਵਿੱਚ ਸੇਵਾਵਾਂ ਦੇ ਰਿਹਾ ਸੀ ਸ਼੍ਰੀਨਗਰ ਵਿੱਚ ਡਿਊਟੀ ਕਰ ਰਿਹਾ ਸੀ ਇਸੇ ਦੌਰਾਨ ਘਰ ਪਰਿਵਾਰ ਨੂੰ ਮਿਲਣ ਆਇਆ ਤਾਂ ਹਾਦਸੇ ਦਾ ਸ਼ਿਕਾਰ ਹੋ ਗਿਆ ਜਿਸ ਦੌਰਾਨ ਫੌਜੀ ਜਵਾਨ ਦੀ ਮੌਤ ਹੋ ਗਈ ਮ੍ਰਿਤਕ ਜਵਾਨ ਦੇ ਪਿਤਾ ਮੁਤਾਬਕ ਉਹਨਾਂ ਦਾ ਬੇਟਾ 5 ਸਾਲ ਪਹਿਲਾਂ ਹੀ ਫੌਜ ਵਿੱਚ ਭਰਤੀ ਹੋਇਆ ਸੀ ਤੇ ਛੁੱਟੀ ਤੇ ਆਇਆ ਸੀ ਉਸੇ ਵਿਆਹ ਦੀਆਂ ਚਰਚਾਵਾਂ ਹੋ ਰਹੀਆਂ ਸਨ ਨੇਚੇ ਵਿਖੇ ਕਾਰ ਸੜਕ ਹਾਸਾ ਹੋਇਆ ਸੜਕ ਹਾਸੇ ਨੇ ਉਹਨਾਂ ਦੇ ਬੇਟੇ ਨੂੰ ਹਮੇਸ਼ਾ ਲਈ ਉਹਨਾਂ ਤੋਂ ਦੂਰ ਕਰ ਦਿੱਤਾ ਇਹ ਸੁਭਦਰ ਮੇਜਰ ਕਲਰਕ ਸਰਵਨ ਸਿੰਘ ਮਾਨਤ ਕੰਡ ਬਰੰਗਲਾ ਤੋਂ 15 ਪੰਜਾਬ ਤੋਂ ਪੈਨਸ਼ਨ ਆਇਆ ਹੋਇਆ ਇੱਕ ਘਟਨਾ ਇਦਾਂ ਹੈ ਸਾਡਾ ਜਵਾਨ ਸੀਗਾ ਸਪਾਈ ਲਖਵਿੰਦਰ ਸਿੰਘ ਸੇਲਪਾ ਦਫਾਮਾ ਤੋਂ ਇਹ 15 ਪੰਜਾਬ ਦਾ ਸੀਗਾ origianally ਔਰ 7 RR ਦੇ ਵਿੱਚ ਪੋਸਟਡ ਸੀਗਾ ਅੱਜਕੱਲ ਜਿਹੜੀ ਹੈ ਹਾਈ ਆਰਟੀ ਦੇ ਵਿੱਚ ਸ਼ਿਮਨਗਰ ਵਾਲੇ ਏਰੀਆ ਦੇ ਵਿੱਚ ਕਿਤੇ ਪੋਸਟਡ ਹੈ ਉੱਥੋਂ ਹੀ ਜਵਾਨ ਆਪਣਾ ਪੂਰਾ ਅਰਸਾ 2 ਸਾਲ ਦਾ ਲਾ ਕੇ ਤੇ ਵਾਪਸ ਪੋਸਟਿੰਗ ਆਪਣੀ ਪਟਨ 15 ਪੰਜਾਬ ਨੂੰ ਜਾ ਰਿਹਾ ਸੀਗਾ ਉੱਥੇ 2 ਦਿਨ ਪਹਿਲੇ ਹੀ ਕਰਤੋਸ ਦੇ ਕਿ ਬਾਈਕ 'ਤੇ ਨੂੰ ਆਉਂਦੇ ਆ ਉਹ ਬਾਈਕ ਨੂੰ ਕਿਸੇ ਕੰਮ ਵਾਸਤੇ ਸਕੂਟੀ ਦੇ ਉੱਤੇ ਤੋਂ ਨਿਕਲੇ ਆ ਜਿਹਦੇ ਬਾਅਦ ਕਰ ਖ਼ਬਰੀ ਪਹੁੰਚੀ ਹੈ ਕਿ ਨਾ ਐਕਸੀਡੈਂਟ ਹੋ ਗਿਆ ਇੱਥੇ ਰੋਡ ਦੇ ਉੱਤੇ ਵੀ ਜਿੰਨਾ ਹੁਣ ਤੱਕ ਸੁਣਦੇ ਵਿੱਚ ਆਇਆ ਹੈ ਕਿ ਰੋਡ ਦੇ ਉੱਤੇ ਉਹ ਲੋਏ ਦਾ ਸਾਈਨ ਰੋਡ ਸਾਈਨ ਜਿਹੜੇ ਹੁੰਦੇ ਆ ਲਗੋ ਪੋਲ ਵਗੈਰਾ ਉਹਦੇ ਜੇ ਕਿਤੇ ਇਹਨਾਂ ਦੀ ਸਕੂਤੀ ਜਿਹੜੀ ਉਹ ਗਈ ਉਹ ਪਰੇ ਨੂੰ ਲੋਕਲ ਜਿਹੜੇ ਲੋਕ ਸੀਗੇ ਉਹਨਾਂ ਨੇ ਚੁੱਕ ਕੇ ਤੇ ਉਹ ਸਿਰੂ ਖੜਿਆ ਗਿਆ ਉਸ ਤੋਂ ਸਗਲਾਸ ਬਿਰੂ ਥੀ ਗਾ ਉਹਨਾਂ ਨੇ ਅੱਗੇ ਰੈਕਟਰ ਕਰਤਾ ਦੂਸਰੀ ਜਗ੍ਹਾ ਉੱਥੇ ਤਕਰੀਬਨ ਇੱਕ ਰਾਤ ਤੇ ਇੱਕ ਦਿਨ ਰਏ ਤੇ ਦਿੱਖੇ ਨਾਂ ਦੀ ਕੱਲ ਸ਼ਾਮੀ ਜਿਹੜਾ ਇਹਨਾਂ ਨੂੰ ਮੈਂ ਦੇਖੋ ਵੀ ਕਿੰਨੇ ਤਨਖਾਹ ਸੀ ਉਹ ਮੈਨਾਂ ਜਿਹੜੀ ਕੋਈ ਮਰਸੀ ਇਹ ਦੋ ਭਰਾ ਤੇ ਇੱਕ ਭੈਣ ਸੀ ਜੀ। ਤੇ ਵੱਡੇ ਬ੍ਰਦਰ ਦੀ ਵੀ ਮੈਰਿਜ ਹੋ ਚੁੱਕੀ ਆ ਔਰ ਸਿਸਟਰ ਦੀ ਵੀ ਮੈਰਿਜ ਹੋ ਚੁੱਕੀ ਆ। ਤੇ ਇਹਨਾਂ ਦੀ ਸ਼ਾਦੀ ਇਹ ਹੋਣ ਵਾਲੀ ਸੀ। ਇਹਨਾਂ ਦੇ ਫਾਦਰ ਸਾਹਿਬ ਵੀ ਪੰਜਾਬ ਰੈਜiment ਦੇ ਵਿੱਚੋਂ ਕਈ ਸਾਲ ਜੋ ਪੈਨਸ਼ਨ ਆਏ ਨੇ। ਫੌਲਡਰ ਸਰੂਪ ਸਿੰਘ ਜੀ। ਉਹ ਖਰਾ 19 ਸਾਲ ਨੌਕਰੀ ਕਰਕੇ ਪੈਨਸ਼ਨ ਆਏ ਨੇ। ਸਚਕਾਰ ਅੱਜ ਉਹ ਰਹੇ ਨੇ। ਹਾਂ ਹੁਣੇ ਕੁਝ ਦਿਨ ਪਹਿਲਾਂ ਫੋਨ ਆਇਆ ਸੀਗਾ ਵੀ ਉਹਨਾਂ ਜੀ ਉਹ ਦਲਫਿੰਡ ਸੇ ਵੀ ਜਿੱਥੇ ਦੇ ਦੱਸ ਪੋਸਮਾਰਟਮ ਹੋ ਗਿਆ ਤੇ ਉਹ ਆदमी ਵੀ ਗਾਰਡ ਦੇ ਨਾਲ ਜਿਹੜਾ ਕੁਝ ਮਿੰਟਾਂ ਵਿੱਚ ਹੀ ਉਹ ਪਿੰਡ ਪਹੁੰਚਣ ਵਾਲੇ ਤੇ ਉਹਦੇ ਤੋਂ ਬਾਅਦ ਦੋਨਾਂ ਦਾ ਸੰਸਕਰ ਜਿਹੜਾ ਕੀਤਾ ਜਾਏਗਾ ਅੱਜ ਕੀਤਾ